ਨਮਸਤੇ, ਸਤਿ ਸ਼੍ਰੀ ਅਕਾਲ ਜੀ। New Patiala Phulkari Centre and Patialvi Boutique Rajpura, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਐਮਬ੍ਰੋਇਡਰੀਜ਼ ਵਾਲੇ ਆਰਟੀਕਲ, ਮੈਚਿੰਗ ਬਾਟਮ ਦੇ ਨਾਲ ਆਰਟੀਕਲਸ ਲੈ ਕੇ ਆਏ ਹਾਂ ਜੀ। ਪਿਓਰ ਦੁਪੱਟੇ ਵਾਲੇ ਰਹਿਣਗੇ ਸ਼ਿਫੋਨ ਦੁਪੱਟੇ ਦੇ ਵਿੱਚ, ਜਿਹੜੇ ਕਿ ਪ੍ਰਾਈਸਿਸ 1500, 1600, 1800 ਤੁਹਾਨੂੰ ਹੋਰ ਚੈਨਲਸ ਵਗੈਰਾ ਤੇ ਮਿਲਣਗੇ ਜਾਂ ਹੋਰ ਵੀਡੀਓਜ਼ ਵਗੈਰਾ 'ਚ ਮਿਲਣਗੇ, ਉਹ 1000 ਰੁਪਏ ਫਲੈਟ ਪ੍ਰਾਈਸ 'ਚ ਰਹਿਣਗੇ। ਇੰਨਾ ਜ਼ਿਆਦਾ ਸਟਾਕ ਕੁਆਂਟੀਟੀ ਦੇ ਵਿੱਚ ਆਇਆ ਹੋਇਆ, ਤਾਂ ਹੀ ਇਹ ਜੈਨੂਇਨ ਪ੍ਰਾਈਸ ਦੇ ਉੱਪਰ ਵੀਡੀਓ ਲੈ ਕੇ ਆ ਰਹੇ ਹਾਂ। Shipping all over India free ਰਹੇਗੀ। ਡਿਜ਼ਾਈਨਸ ਬਹੁਤ ਸੋਹਣੇ ਰਹਿਣਗੇ ਇਹਦੇ। 1000 ਰੁਪੀਸ ਫਲੈਟ ਪ੍ਰਾਈਸ ਰਹੇਗਾ ਤੇ ਬਹੁਤ ਹੀ ਸੋਹਣੇ ਸੋਹਣੇ ਪੀਸ ਰਹਿਣਗੇ ਜੀ। 2.5 ਮੀਟਰ ਲੈਂਥ ਦੀਆਂ ਸ਼ਰਟਸ ਹੈ, 3 ਮੀਟਰ ਲੈਂਥ ਦੀਆਂ ਬਾਟਮਸ ਰਹਿਣਗੀਆਂ ਅਪਰੋਕਸ ਤੇ 2.5 ਮੀਟਰ ਲੈਂਥ ਦੇ ਅਪਰੋਕਸ ਇਹਨਾਂ ਨਾਲ ਪਿਓਰ ਦੇ ਦੁਪੱਟਾਸ ਰਹਿਣਗੇ, ਮਤਲਬ 2.25 ਤੋਂ ਵੱਧ ਦੇ ਦੁਪੱਟਾਸ ਹੋਣਗੇ ਜੀ ਇਹਦੇ ਨਾਲ। ਬਿਲਕੁਲ ਯੂਨੀਕ ਪੀਸਿਸ ਹੈ, ਸਾਰੇ ਹੀ ਆਰਟੀਕਲ ਬਹੁਤ ਪਿਆਰੇ ਪਿਆਰੇ ਆਣਗੇ। ਤੁਸੀਂ ਪੀਸਿਸ ਦੇਖੋ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਸਾਰੇ ਹੀ ਆਰਟੀਕਲ ਤੁਹਾਨੂੰ ਪਤਾ ਲੱਗ ਜਾਣ। ਜਾਮ ਕਾਟਨ ਦੀਆਂ ਸ਼ਰਟਸ ਨੇ ਇਹਦੇ ਨਾਲ, ਬਹੁਤ ਹੀ ਸੋਹਣੇ ਪੀਸ ਹੈ, ਵਿਦਆਊਟ ਲਾਈਨਿੰਗ ਸੂਟਸ ਬਣਨਗੇ, ਮੈਚਿੰਗ ਬਾਟਮਸ ਆਣਗੀਆਂ ਤੇ ਪਿਓਰ ਦੇ ਦੁਪੱਟੇ ਦੇ ਨਾਲ ਆਰਟੀਕਲ ਨੇ ਜੀ ਸਾਰੇ। ਦੁਪੱਟੇ ਸਾਰਿਆਂ ਦੇ ਵਧੀਆ ਸਾਈਜ਼ ਦੇ, ਖੁੱਲੇ ਸਾਈਜ਼ ਦੇ ਦੁਪੱਟੇ ਰਹਿਣਗੇ। ਹਰ ਪੀਸ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਕਲਰ ਅਵੇਲੇਬਲ ਨੇ। ਬਹੁਤ ਹੀ ਜੈਨੂਇਨ ਪ੍ਰਾਈਸ ਦੇ ਵਿੱਚ ਆਰਟੀਕਲ ਹੈ। ਰੈਗੂਲਰ ਵੇਅਰ ਲਈ ਬਹੁਤ ਹੀ ਸੋਹਣੇ ਸੂਟਸ ਨੇ ਤੇ ਕੋਈ ਵੀ ਪੀਸ ਇਹਦੇ ਵਿੱਚੋਂ ਐਦਾਂ ਨਹੀਂ ਹੈ ਕਿ ਛੱਡਣ ਵਾਲਾ ਹੋਵੇ। ਸਾਰੇ ਹੀ ਸੋਹਣੇ ਪੀਸ ਹੈ, ਪਿਓਰ ਦੁਪੱਟੇ ਦੇ ਨਾਲ ਆਰਟੀਕਲ ਫਲੈਟ 1000 ਰੁਪੀਸ ਪ੍ਰਾਈਸ ਦੇ ਨਾਲ ਆਣਗੇ ਜੀ। ਜੇ ਕੁਆਂਟੀਟੀ ਦੇ ਵਿੱਚ ਵੀ ਤੁਹਾਨੂੰ ਆਰਡਰਸ ਚਾਹੀਦੇ ਹੈ, ਤੁਸੀਂ ਰੀਸੈਲਿੰਗ ਪਰਪਸ ਵਾਸਤੇ ਵੀ ਪੀਸ ਲੈਣੇ ਹੈ, ਤਾਂ ਜਰੂਰ ਵਿਜ਼ਿਟ ਕਰਕੇ ਬਾਏ ਕਰੋ ਚੀਜ਼ਾਂ ਇਦਾਂ ਦੀਆਂ। ਬਹੁਤ ਹੀ ਸੋਹਣੇ ਪੀਸ, ਡਿਜ਼ਾਈਨਰ ਜੇ ਪੀਸਿਸ ਦੇ ਨਾਲ ਆਰਟੀਕਲ ਬਹੁਤ ਪਿਆਰੇ ਰਹਿਣਗੇ। ਮੈਚਿੰਗ ਬਾਟਮਸ ਆਣਗੀਆਂ ਤੇ ਮੈਚਿੰਗ ਹੀ ਪਿਓਰ ਦੇ ਦੁਪੱਟਾਸ ਆਣਗੇ ਜੀ ਇਹਦੇ ਨਾਲ। ਬਹੁਤ ਹੀ ਸੋਹਣੇ ਆਰਟੀਕਲ ਦੇ ਨਾਲ ਪੀਸਿਸ ਨੇ। ਜਿਹੜੇ ਵੀ ਪੀਸ ਤੁਹਾਨੂੰ ਪਸੰਦ ਆਉਂਦੇ ਹੈ, ਆਰਡਰ ਕਰਨ ਵਾਸਤੇ ਨੰਬਰ ਹੈ 9020000098 ਤੇ 8711000098। ਇਹ ਦੋ ਨੰਬਰਸ ਤੇ ਸਕਰੀਨਸ਼ਾਟ ਸ਼ੇਅਰ ਕਰਕੇ ਤੁਸੀਂ ਆਪਣੇ ਪੀਸ ਮੰਗਵਾ ਸਕਦੇ ਹੋ। ਡਿਜ਼ਾਈਨਸ ਦੇਖੋ, ਘੇਰੇ ਦੇ ਉੱਪਰ ਸਾਰੀ ਡਿਜ਼ਾਈਨਿੰਗ ਸੋਹਣੀ ਰਹੇਗੀ। ਇਹਦਾ ਨੀਚੇ ਤੁਹਾਨੂੰ ਗਾਜਰੀ ਕਲਰ ਵੀ ਦਿਖਾਇਆ ਸੀਗਾ। ਬਿਲਕੁਲ ਸੋਹਣੇ ਪੀਸ, ਕਲਰ ਕਲੈਕਸ਼ਨ ਸਾਰੀ ਲੇਟੈਸਟ ਆਏਗੀ ਤੇ 1000 ਰੁਪੀਸ ਫਲੈਟ ਪ੍ਰਾਈਸ ਰਹੇਗਾ ਜੀ ਇਹਦਾ। ਆ ਗ੍ਰੀਨਿਸ਼ ਦੇ ਵਿੱਚ ਪੀਸ ਦੇਖੋ ਕਿੰਨਾ ਸੋਹਣਾ ਹੈ, ਨੈਕ ਦੇ ਉੱਪਰ ਵਰਕ ਨੇ, ਪ੍ਰਿੰਟਿੰਗ ਵਾਲੇ ਸੂਟਸ ਹੈ ਜੀ ਸਾਰੇ ਸੋਹਣੇ, ਪਿਓਰ ਦੇ ਦੁਪੱਟੇ ਨੇ ਇਹਦੇ ਨਾਲ ਤੇ ਆਰਟੀਕਲ ਸਾਰੇ ਹੀ ਪਿਆਰੇ ਪਿਆਰੇ ਆਰਟੀਕਲ ਆਣਗੇ। ਜਾਮ ਕਾਟਨ ਦੀਆਂ 2.5 ਮੀਟਰ ਲੈਂਥ ਦੀਆਂ ਸ਼ਰਟ ਦੇ ਨਾਲ ਆਣਗੇ ਜੀ। ਇਹ ਬਲੂਇਸ਼ ਆਰਟੀਕਲ ਆਏਗਾ, ਬਹੁਤ ਹੀ ਪ੍ਰੀਮੀਅਮ ਕਲੈਕਸ਼ਨ ਹੈ ਰੈਗੂਲਰ ਵੇਅਰ ਦੇ ਵਿੱਚ। ਬਿਲਕੁਲ ਸੋਹਣੀ ਕੈਮਰਿਕ ਦੀਆਂ ਬੋਟਮਾਂ ਆਣਗੀਆਂ ਇਹਨਾਂ ਨਾਲ, ਕੈਮਰਿਕ ਦੀਆਂ ਸਲਵਾਰਾਂ ਆਣਗੀਆਂ। ਬਿਲਕੁਲ ਲਾਜਵਾਬ ਜੇ ਪੀਸ ਨੇ ਜੀ। ਐਦਾਂ ਦੀਆਂ ਚੀਜ਼ਾਂ ਸਟੋਰ ਤੇ ਵਿਜ਼ਿਟ ਕਰਕੇ ਵੀ ਤੁਸੀਂ ਬਾਈ ਕੀਤੀਆਂ ਹੋਈਆਂ, ਉਹੀ ਸੇਮ ਆਫਰ ਤੁਹਾਡੇ ਵਾਸਤੇ ਮੈਂ ਕੰਟੀਨਿਊ ਲੈ ਕੇ ਆ ਰਿਹਾ। ਬਿਲਕੁਲ ਪਿਆਰੇ ਪੀਸ ਨੇ, 1000 ਰੁਪਏ ਪ੍ਰਾਈਸ ਦੇ ਵਿੱਚ ਆਰਟੀਕਲ ਆਣਗੇ ਜੀ ਸਾਰੇ। ਬਿਲਕੁਲ ਸੋਹਣੇ ਸੋਹਣੇ ਪੀਸ ਦਿਖਾਵਾਂਗਾ ਇਹਦੇ ਵਿੱਚ। ਡਿਜ਼ਾਈਨ ਲੇਟੈਸਟ, ਫੈਬਰਿਕ ਬਹੁਤ ਸੋਹਣਾ ਰਹੇਗਾ ਤੇ ਜਾਮ ਕਾਟਨ ਦੀਆਂ ਸ਼ਰਟਾਂ ਨੇ ਨਾਲ ਇਹਦੇ।
ਪ੍ਰੋਪਰ ਤੁਹਾਡੇ ਕੋਲ ਚੈੱਕ ਹੋ ਕੇ ਆਰਟੀਕਲ ਆਣਗੇ ਤੇ ਸਾਰੇ ਹੀ ਪੀਸ ਬਹੁਤ ਲਾਜਵਾਬ ਨੇ ਜੀ। ਆ ਬਰੀਕ ਬਰੀਕ ਬੂਟੀ ਵਾਲਾ ਡਿਜ਼ਾਈਨ ਤਾਂ ਹਰ ਵੀਡੀਓ ਦੇ ਵਿੱਚ ਸਟਾਕ ਆਊਟ ਹੋ ਜਾਂਦਾ ਇਹਦਾ। ਬਿਲਕੁਲ ਸੋਹਣੇ ਪੀਸ ਨੇ, ਪਿਓਰ ਦੁਪੱਟੇ ਦੇ ਆਰਟੀਕਲ ਰਹਿਣਗੇ। ਕੇਸਰ ਕਰਾਚੀ ਬ੍ਰਾਂਡ ਦੇ ਆਰਟੀਕਲ ਨੇ ਸਾਰੇ ਹੀ, ਟੋਟਲੀ ਬ੍ਰਾਂਡਡ ਕਲੈਕਸ਼ਨ ਦੇ ਵਿੱਚ ਸੂਟਸ ਰਹਿਣਗੇ ਜੀ ਇਹਦੇ। ਡਿਜ਼ਾਈਨਿੰਗ, ਫੈਬਰਿਕ ਬਹੁਤ ਸੋਹਣਾ ਰਹੇਗਾ, ਮੈਚਿੰਗ ਬਾਟਮਸ ਰਹਿਣਗੀਆਂ, ਪਿਓਰ ਦੇ ਦੁਪੱਟਾਸ ਰਹਿਣਗੇ ਤੇ ਦੁਪੱਟੇ ਵੀ ਸੋਹਣੇ, ਨਾਲ ਬਿੰਨੀ ਦੇ ਲੈਂਥ ਦੇ ਦੁਪੱਟਾਸ ਨੇ। 1000 ਰੁਪਏ ਪ੍ਰਾਈਸ ਦੇ ਵਿੱਚ ਆਰਟੀਕਲ ਰਹੇਗਾ ਜੀ। ਇੱਕ ਇਹ ਸੇਮ ਡਿਜ਼ਾਈਨ ਸੇਮ ਦੁਪੱਟੇ ਦੇ ਨਾਲ ਨੈਕ ਵਰਕ ਦੇ ਨਾਲ ਵੀ ਆਰਟੀਕਲ ਰਹੇਗਾ ਜੀ ਇਹਦਾ। ਡਿਜ਼ਾਈਨ ਬਹੁਤ ਪਿਆਰੇ, ਕਲਰਸ ਬਹੁਤ ਸੋਹਣੇ। ਆ ਨੈਕ ਵਰਕ ਦੇ ਵਿੱਚ ਆਰਟੀਕਲ ਹੈ, ਪਿਓਰ ਦੇ ਦੁਪੱਟੇ ਦੇ ਵਿੱਚ ਆਰਟੀਕਲ ਆਣਗੇ ਜੀ। ਇਹ ਡਬਲ ਡਬਲ ਪੀਸ ਆਰਟੀਕਲ ਦੇ ਆਏ ਸੀ। ਇੱਕ ਦਾ ਸਿੰਗਲ ਪੱਟੀ ਵਾਲਾ ਨੈਕ ਰਹੇਗਾ, ਦੂਜੇ ਦਾ ਪੂਰਾ ਨੈਕ ਸਟਾਈਲ ਗੋਲ ਗਲੇ ਵਾਲਾ ਨੈਕ ਬਣਿਆ ਹੋਇਆ ਹੈ। ਡਿਜ਼ਾਈਨਸ ਸਾਰੇ ਪਿਆਰੇ, ਪਿਓਰ ਦੁਪੱਟੇ ਦੇ ਆਰਟੀਕਲ ਰਹਿਣਗੇ ਜੀ ਸਾਰੇ। ਬੰਬ ਆਰਟੀਕਲ ਨੇ। ਐਦਾਂ ਦੀਆਂ ਚੀਜ਼ਾਂ ਰੈਗੂਲਰ ਵੇਅਰ ਲਈ, ਆਫਿਸ ਵੇਅਰ ਲਈ, ਘਰ ਪਾਉਣ ਲਈ ਆਪਾਂ ਨੂੰ ਐਦਾਂ ਦੇ ਸੂਟਸ ਚਾਹੀਦੇ ਹੀ ਹੁੰਦੇ ਆ। 1000 ਰੁਪਏ ਫਲੈਟ ਪ੍ਰਾਈਸ ਹੈ। ਸ਼ਿਪਿੰਗ ਇਹਨਾਂ ਦੀ ਐਕਸਟਰਾ ਕੋਈ ਨਹੀਂ ਦੇਣੀ ਤੁਸੀਂ। ਸ਼ਿਪਿੰਗ ਤੁਹਾਡੇ ਵਾਸਤੇ ਫ੍ਰੀ ਲੈ ਕੇ ਆਇਆ, ਕਿਉਂਕਿ ਕਾਫੀ ਕਸਟਮਰ ਡਿਮਾਂਡ ਕਰ ਰਹੇ ਸੀ ਕਿ ਅਸੀਂ ਤੁਹਾਡੇ ਚੈਨਲ ਵਗੈਰਾ ਨੂੰ ਅੱਗੇ ਸ਼ੇਅਰ ਕਰ ਰਹੇ ਹਾਂ ਤੇ ਸਾਡੇ ਵਾਸਤੇ ਵੀ ਆਫਰਸ ਵਗੈਰਾ ਲੈ ਕੇ ਆਓ। ਤਾਂ ਹਰ ਕਸਟਮਰ ਨੂੰ ਰਿਕੁਐਸਟ ਕਰਦਾ, ਚੈਨਲ ਨੂੰ ਦਬਾ ਕੇ ਸ਼ੇਅਰ ਕਰੋ ਤੇ ਸ਼ੇਅਰ ਦੇ ਸਕਰੀਨਸ਼ਾਟਸ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਸਾਨੂੰ ਦੱਸ ਸਕਦੇ ਹੋ ਕਿ ਅਸੀਂ ਅੱਗੇ ਭੇਜ ਰਹੇ ਹਾਂ। ਡਿਜ਼ਾਈਨਰ ਬਹੁਤ ਸੂਟ ਤੇ ਬਹੁਤ ਹੀ ਸੋਹਣੇ ਸੋਹਣੇ ਪੀਸ 1000 ਰੁਪਏ ਫਲੈਟ ਪ੍ਰਾਈਸ ਦੇ ਵਿੱਚ ਰਹਿਣਗੇ ਜੀ। ਜਾਮ ਕਾਟਨ ਦੀਆਂ ਸ਼ਰਟਸ ਨੇ, ਪੀਸਿਸ ਸਾਰੇ ਸੋਹਣੇ ਨੇ, ਮੈਚਿੰਗ ਬਲੈਕ ਬਾਟਮ ਦੇ ਨਾਲ ਆਰਟੀਕਲ ਆਣਗੇ। ਆ ਨੈਕਸਟ ਪਰਪਲ ਜਿਹਾ ਕਲਰ ਰਹੇਗਾ ਇਹਦਾ, ਦੁਪੱਟਾ ਸੇਮ ਬਲੈਕ ਬਾਟਮ ਰਹੇਗੀ, ਇਹਦੇ ਨਾਲ ਰਿਓਨ ਦੀ ਬਾਟਮ ਦਾ ਆਰਟੀਕਲ ਆਏਗਾ ਜੀ। 1000 ਰੁਪਏ ਪ੍ਰਾਈਸ ਰਹੇਗਾ। ਜਿਹੜੇ ਵੀ ਪੀਸ ਪਸੰਦ ਆਉਂਦੇ ਹੈ, ਆਰਡਰ ਵਾਸਤੇ ਨੰਬਰ ਹੈ 9020000098 ਤੇ 8711000098। ਇਹ ਦੋ ਨੰਬਰਸ ਤੇ ਸਕਰੀਨਸ਼ਾਟ ਸ਼ੇਅਰ ਕਰਕੇ ਆਪਣੇ ਸੂਟਸ ਮੰਗਾ ਸਕਦੇ ਹੋ। ਬਹੁਤ ਹੀ ਸੋਹਣੇ ਆਰਟੀਕਲ, ਡਿਜ਼ਾਈਨਰ ਜੇ ਪੀਸਿਸ ਨੇ। ਆਹ ਪੀਸ ਦੇਖੋ ਕਿੰਨਾ ਸੋਹਣਾ ਆਏਗਾ, ਆਰੀ ਵਰਕ ਦੇ ਪੀਸ ਦੇ ਨਾਲ ਆਰਟੀਕਲ ਰਹੇਗਾ ਜੀ ਇਹ। ਮੈਚਿੰਗ 3 ਮੀਟਰ ਅਪਰੋਕਸ ਦੀਆਂ ਬਾਟਮਸ ਹੈ, 280 ਦੇ ਕਰੀਬ ਇਹਨਾਂ ਦੀ ਸਲਵਾਰ ਨਿਕਲਦੀ ਹੈ, 3 ਮੀਟਰ ਕੰਪਨੀ ਦਿੰਦੀ ਹੈ, ਨਾਲ ਗੱਜ ਪੰਨਾ ਆਂਦਾ ਤਾਂ ਇਹਨਾਂ ਦਾ। ਬਹੁਤ ਹੀ ਸੋਹਣੇ ਪੀਸ ਐਦਾਂ ਦੇ ਸਲਵਾਰਾਂ ਦੇ ਨਾਲ ਰਹਿੰਦੇ ਨੇ ਜੀ ਇਹ ਸਾਰੇ। ਬਿਲਕੁਲ ਪਿਆਰੇ ਪਿਆਰੇ ਕਲਰਸ ਹੈ। ਠੀਕ ਹੈ, ਨੈਕਸਟ ਇਹਦੇ ਵਿੱਚ ਮਸਟਰਡ ਕਲਰ ਆਏਗਾ। ਡਿਜ਼ਾਈਨ ਬਹੁਤ ਸੋਹਣੇ, ਪਿਓਰ ਦੁਪੱਟੇ ਦੇ ਨਾਲ ਪੀਸ ਤੇ 1000 ਰੁਪੀਸ ਫਲੈਟ ਪ੍ਰਾਈਸ ਦੇ ਵਿੱਚ ਰਹਿਣਗੇ ਜੀ। ਐਦਾਂ ਦੀਆਂ ਚੀਜ਼ਾਂ ਤੁਸੀਂ ਬਲਕ ਕੁਆਂਟੀਟੀ ਦੇ ਵਿੱਚ ਵੀ ਬਾਏ ਕਰ ਸਕਦੇ ਹੋ ਤੇ ਹੋਰ ਵੀ ਤੁਹਾਨੂੰ ਜੈਨੂਅਨ ਅਸੀਂ ਲਾ ਦਾਂਗੇ, ਜੇ ਤੁਸੀਂ ਆਪਣੀ ਬੁਟੀਕਸ ਵਗੈਰਾ ਲਈ ਜਾਂ ਰੀਸੇਲ ਪਰਪਸ ਲਈ ਤੁਸੀਂ ਐਦਾਂ ਦੀਆਂ ਚੀਜ਼ਾਂ ਲੈਣੀਆਂ ਜੀ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਘੇਰੇ ਵਰਕ ਦੇ ਵਿੱਚ ਡਿਜ਼ਾਈਨ ਆਏਗਾ ਜੀ ਇਹਦਾ।
ਬਹੁਤ ਹੀ ਸੋਹਣੇ ਪੀਸ ਨੇ, ਘੇਰੇ ਵਰਕ ਦੇ ਨਾਲ ਆਰਟੀਕਲ ਆਣਗੇ। 2.5 ਮੀਟਰ ਲੈਂਥ ਦੀਆਂ ਸ਼ਰਟਸ ਹੈ, 3 ਮੀਟਰ ਦੀਆਂ ਬਾਟਮਸ ਰਹਿਣਗੀਆਂ ਤੇ ਖੁੱਲੇ ਸਾਈਜ਼ ਦੇ ਪਿਓਰ ਸ਼ਿਫੋਨ ਦੇ ਦੁਪੱਟੇ ਨੇ ਜੀ। ਐਦਾਂ ਦੀਆਂ ਚੀਜ਼ਾਂ ਤਾਂ ਵੀਡੀਓ ਸਟਾਕ ਆਊਟ ਹੋ ਜਾਂਦੀ ਹੈ। ਜੇ ਕੋਈ ਵੀ ਪੀਸ ਤੁਹਾਡੇ ਤੋਂ ਮਿਸ ਹੋ ਜੇ, ਤੁਸੀਂ ਸੈਕਿੰਡ ਪੀਸ ਜ਼ਰੂਰ ਆਰਡਰ ਕਰ ਲਿਓ, ਕਿਉਂਕਿ ਬਹੁਤ ਹੀ ਸੋਹਣੀ ਕਲੈਕਸ਼ਨ ਪਿਓਰ ਦੁਪੱਟੇ ਦੇ ਵਿੱਚ ਕਲੈਕਸ਼ਨ ਰਹਿਣ ਵਾਲੀ ਹੈ। ਤੇ ਕਲਰਸ ਵਗੈਰਾ ਸਾਰਿਆਂ ਦੇ ਇਹਨਾਂ ਦੇ ਬਹੁਤ ਫਾਸਟ ਕਲਰਸ ਨੇ ਜੀ। ਫੈਬਰਿਕ ਬਹੁਤ ਸੋਹਣੇ ਹੈ। ਜਿਹੜੇ ਵੀ ਕਸਟਮਰ ਸਟੋਰ ਤੇ ਵਿਜ਼ਿਟ ਕਰਕੇ ਬਾਈ ਕਰਕੇ ਗਏ ਹੈ, ਹਰ ਕਿਸੇ ਨੂੰ ਇਹ ਕਲੈਕਸ਼ਨ ਪਸੰਦ ਆਂਦੀ ਹੈ। ਘੇਰਾ ਦੇਖੋ, ਫਲਾਵਰ ਸਟਾਈਲ ਵਾਲਾ ਘੇਰਾ ਆਏਗਾ, ਰਿਓਨ ਦੀ ਸਲਵਾਰ ਆਏਗੀ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਜੀ। ਬਹੁਤ ਹੀ ਜੈਨੂਇਨ ਪ੍ਰਾਈਸ ਦੇ ਵਿੱਚ ਪੀਸਿਸ ਨੇ, ਕਲਰਸ ਵੀ ਸਾਰੇ ਸੋਹਣੇ ਹੈ, ਲੇਟੈਸਟ ਜਿਹੇ ਪੀਸ ਨੇ ਤੇ ਸਾਰੇ ਹੀ ਡਿਜ਼ਾਈਨ ਸਾਡੇ ਕੋਲ ਸਟੋਰ ਦੇ ਉੱਪਰ ਵੀ ਡਬਲ ਡਬਲ ਅਵੇਲੇਬਲ ਹੈ। ਡਿਜ਼ਾਈਨਸ ਦੇਖੋ, ਕਲਰਸ ਦੇਖੋ, 1000 ਰੁਪੀਸ ਫਲੈਟ ਪ੍ਰਾਈਸ ਦੇ ਵਿੱਚ ਰਹਿਣਗੇ ਜੀ। ਪੀਸ ਸਾਰੇ ਹੀ ਪਿਆਰੇ ਪੀਸ ਨੇ ਤੇ ਕਲਰਸ ਦੇਖੋ ਕਿੰਨੇ ਸੋਹਣੇ ਸੋਹਣੇ, ਮਸਟਰਡ ਕਲਰ, ਪਿਸਤਾ ਕਲਰ, ਸਾਰੇ ਹੀ ਕਲਰ ਇਹਦੇ ਪਰਫੈਕਟ ਕਲਰਸ ਆਣਗੇ ਜੀ। ਇੱਕ ਇਹ ਜੈਪੁਰੀ ਦੇ ਵਿੱਚ ਆਰਟੀਕਲ ਆਇਆ ਸੀ, ਬਹੁਤ ਹੀ ਸਪੀਡ ਨਾਲ ਹਰ ਕਸਟਮਰ ਨੇ ਪਸੰਦ ਕੀਤਾ ਹੈ। 1000 ਰੁਪੀਸ ਫਲੈਟ ਪ੍ਰਾਈਸ ਦੇ ਉੱਪਰ ਨੇ ਜੀ। 2.5 ਮੀਟਰ ਲੈਂਥ ਦੀਆਂ ਸ਼ਰਟਸ, ਜਾਮ ਕਾਟਨ ਦੀਆਂ ਸ਼ਰਟਸ ਰਹਿਣਗੀਆਂ, ਕੈਮਰਿਕ ਤੇ ਰਿਓਨ ਦੀਆਂ ਬਾਟਮਸ ਹੈ ਤੇ ਪਿਓਰ ਸ਼ਿਫੋਨ ਦੇ ਦੁਪੱਟੇ ਨੇ ਜੀ। ਜੋ ਚੀਜ਼ ਤੁਹਾਨੂੰ ਐਗਜ਼ੈਕਟ ਦੱਸਾਂਗੇ, ਉਹੀ ਚੀਜ਼ ਆਏਗੀ। ਜੈਪੁਰੀ ਦੇ ਵਿੱਚ ਕਲਰ ਦੇਖੋ ਕਿੰਨੇ ਸੋਹਣੇ ਕਲਰਸ ਨੇ। 1000 ਰੁਪਏ ਫਲੈਟ ਪ੍ਰਾਈਸ ਰਹੇਗਾ ਜੀ, 1000 ਰੁਪੀਸ ਫਲੈਟ ਪ੍ਰਾਈਸ ਦੇ ਉੱਪਰ ਹੈ। ਪੀਸਿਸ ਸਾਰੇ ਸੋਹਣੇ, ਕਲਰ ਸਾਰੇ ਸੋਹਣੇ, ਨਾਲ ਦੁਪੱਟੇ ਸ਼ਿਫੋਨ ਦੇ ਦੁਪੱਟਾਸ ਨੇ ਜੀ। ਬਿੰਨੀ ਦੇ ਦੁਪੱਟੇ ਦਾ ਤਾਂ ਹਰ ਕਿਸੇ ਕਸਟਮਰ ਦੀ ਜ਼ਬਾਨ ਦੇ ਉੱਪਰ ਹੁੰਦਾ ਹੈ ਕਿ ਕੋਈ ਵੀ ਤੋੜ ਨਹੀਂ ਹੈ ਇਹਨਾਂ ਦਾ, ਕਿਉਂਕਿ ਇਹ ਨਾ ਦੁਪੱਟਾ ਤਿਸਲੇ, ਨਾ ਦੁਪੱਟਾ ਕੋਈ ਇਚਿੰਗ ਵਗੈਰਾ ਕਰੇ ਤੇ ਹਰ ਕਿਸੇ ਨੂੰ ਪਰਫੈਕਟ ਯੂਜ਼ ਦੇ ਵਿੱਚ ਇਹ ਦੁਪੱਟਾਸ ਆਉਂਦੇ ਨੇ ਜੀ ਬਿੰਨੀ ਦੇ। ਬਿੰਨੀ ਸ਼ਿਫੋਨ ਦੇ ਹੀ ਦੁਪੱਟਾਸ ਲੱਗੇ ਹੋਏ ਆ ਸੂਟਾਂ ਨੂੰ ਇਹਨਾਂ ਦੇ। 2.5 ਮੀਟਰ ਲੈਂਥ ਦੀਆਂ ਸ਼ਰਟਾਂ ਦੇ ਨਾਲ ਪੀਸ ਨੇ। ਪ੍ਰੋਪਰ ਲੈਂਥ ਤੁਸੀਂ ਈਜ਼ੀਲੀ ਕ੍ਰੀਏਟ ਕਰ ਸਕਦੇ ਹੋ। ਖੁੱਲੇ ਘੇਰੇ ਵਾਲੇ ਸੂਟਸ ਨੇ। ਇਹਦੇ ਨਾਲ ਦੇਖੋ ਟਾਈ ਐਂਡ ਡਾਈ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਕਲੱਬ ਕੀਤਾ ਹੋਇਆ। 1000 ਰੁਪਏ ਪ੍ਰਾਈਸ ਦੇ ਵਿੱਚ ਬਹੁਤ ਹੀ ਜੈਨੂਇਨ ਆਰਟੀਕਲ, ਬਹੁਤ ਹੀ ਪਿਆਰੇ ਪੀਸਿਸ ਲੈ ਕੇ ਆਇਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸ਼ੇਅਰ ਕਰੋ ਤੇ ਹਰ ਕਸਟਮਰ ਤੋਂ, ਹਰ ਵਿਊਅਰ ਨੂੰ ਰਿਕੁਐਸਟ ਕਰਦਾ, ਜੋ ਵੀ ਚੈਨਲ ਤੇ ਫਸਟ ਟਾਈਮ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਸਾਨੂੰ ਵੀ ਮੋਟੀਵੇਸ਼ਨ ਮਿਲ ਜਾਂਦੀ ਹੈ ਕਿ ਕਸਟਮਰਸ ਲਾਈਕ ਕਰ ਰਹੇ ਹੈ ਜਾਂ ਸਾਡੇ ਫਾਲੋਅਰਸ ਸਾਨੂੰ ਵੀਡੀਓਜ਼ ਨੂੰ ਪਸੰਦ ਕਰ ਰਹੇ ਨੇ ਤੇ ਐਦਾਂ ਦੀਆਂ ਚੀਜ਼ਾਂ ਦੀਆਂ ਵੀਡੀਓਜ਼ ਜਰੂਰ ਸ਼ੇਅਰ ਕਰ ਦਿਆ ਕਰੋ। ਸਾਨੂੰ ਵੀ ਸਪੋਰਟ ਹੋ ਜਾਂਦਾ ਹੈ, ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਤੇ ਇਹ ਸਾਰੇ ਡਿਜ਼ਾਈਨਸ ਤੁਹਾਡੇ ਵਾਸਤੇ ਐਦਾਂ ਦੇ ਰੈਗੂਲਰ ਟੂ ਰੈਗੂਲਰ ਨਵੀਂ ਤੋਂ ਨਵੀਂ ਵੀਡੀਓਜ਼ ਲੈ ਕੇ ਆਵਾਂਗੇ ਜੀ। ਡਿਜ਼ਾਈਨ ਦੇਖੋ, ਜੈਪੁਰੀ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਘੇਰੇ ਵਰਕ ਦੇ ਨਾਲ, ਪਿਓਰ ਸ਼ਿਫੋਨ ਦੇ ਦੁਪੱਟੇ ਦੇ ਨਾਲ ਆਰਟੀਕਲ ਰਹੇਗਾ। 2.5 ਮੀਟਰ ਲੈਂਥ ਦੀਆਂ ਸ਼ਰਟਾਂ ਦੇ ਨਾਲ ਹੈ ਤੇ ਸਾਰੇ ਹੀ ਪੀਸ ਲਾਜਵਾਬ ਜਿਹੇ ਪੀਸਿਸ ਨੇ ਜੀ। ਜਾਮ ਕਾਟਨ ਦੀਆਂ ਸ਼ਰਟਾਂ ਦੇ ਨਾਲ ਨੇ। ਇਹ ਫੈਬਰਿਕ ਬਹੁਤ ਕੰਫਰਟੇਬਲ ਰਹਿੰਦਾ ਹੈ, ਵਿਦਆਊਟ ਲਾਈਨਿੰਗ ਸੂਟਸ ਬਣਨਗੇ ਤੁਹਾਡੇ। ਤੇ ਕਲਰਸ ਦੇਖੋ, ਸਾਰੇ ਹੀ ਪਿਆਰੇ ਪਿਆਰੇ ਕਲਰਸ ਰਹਿਣਗੇ ਜੀ। 2.5 ਮੀਟਰ ਲੈਂਥ ਦੀਆਂ ਸ਼ਰਟਾਂ ਦੇ ਨਾਲ ਨੇ ਪੀਸ, ਬਿਲਕੁਲ ਯੂਨੀਕ ਜਿਹੇ ਆਰਟੀਕਲ, ਸਾਰੇ ਕਲਰ ਨਵੇਂ ਨਵੇਂ ਆਣਗੇ, ਮਹਿੰਦੀ, ਬਲੂਇਸ਼ ਤੇ ਚੈਰੀ ਕਲਰ। ਇੱਕ ਇਹ ਵਰਕ ਹਾਈਲਾਈਟ ਦੇ ਵਿੱਚ ਪੀਸ ਇੱਕ ਨੈਕਸਟ ਲੈ ਕੇ ਆਇਆ।
ਕੈਮਰਿਕ ਦੀਆਂ ਸਲਵਾਰਾਂ ਦੇ ਨਾਲ ਪੀਸ ਨੇ ਜੀ ਸਾਰੇ। ਕੇਸਰ ਕਰਾਚੀ ਬ੍ਰਾਂਡ, ਸਾਰੇ ਹੀ ਬ੍ਰਾਂਡਡ ਕਲੈਕਸ਼ਨਸ ਆਣਗੀਆਂ। ਲੋਟਸ ਬ੍ਰਾਂਡ ਦੇ ਪੀਸਿਸ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਖੁੱਲੇ ਪਿਓਰ ਸ਼ਿਫੋਨ ਦੇ ਦੁਪੱਟੇ ਨੇ ਜੀ ਇਹਦੇ। ਡਿਜ਼ਾਈਨਰ ਦੁਪੱਟਾਸ ਰਹਿਣਗੇ। ਕਲਰਸ ਦੇਖੋ, ਸਿਰਫ 1000 ਰੁਪੀਸ ਪ੍ਰਾਈਸ ਰਹੇਗਾ ਤੇ ਡਿਜ਼ਾਈਨਸ ਬਹੁਤ ਪਿਆਰੇ ਹੈ। ਤੇ ਕਸਟਮਰਸ ਜਿਨ੍ਹਾਂ ਦੇ 100 ਕਮੈਂਟਸ ਤੋਂ ਉੱਪਰ ਹੋ ਗਏ ਸੀ, ਉਹਨਾਂ ਕੋਲ ਗਿਫਟਸ ਪਹੁੰਚ ਚੁੱਕੇ ਹੈ ਤੇ ਹਰ ਕਸਟਮਰ ਨੇ ਕਮੈਂਟ ਕਰਕੇ ਵੀ ਦੱਸਿਆ, ਸਾਨੂੰ ਪਰਸਨਲੀ ਫੋਟੋਜ਼ ਵੀ ਸ਼ੇਅਰ ਹੋਈਆਂ ਜਿਨ੍ਹਾਂ ਕੋਲ ਗਿਫਟਸ ਪਹੁੰਚੇ ਨੇ। ਤੁਸੀਂ ਵੀ ਜੇ ਆਪਣਾ ਗਿਫਟ ਗ੍ਰੈਬ ਕਰਨਾ ਹੈ ਤਾਂ ਆਪਣੇ ਸਕਰੀਨਸ਼ਾਟਸ ਤੇ ਕਮੈਂਟਸ ਵਗੈਰਾ ਪ੍ਰੋਪਰ ਰੱਖੋ ਤੇ ਆਪਣੇ ਸਾਡੇ ਚੈਨਲ ਨੂੰ ਅੱਗੇ ਆਪਣੇ ਰਿਲੇਟਿਵਸ ਵਗੈਰਾ ਨੂੰ, ਫਰੈਂਡਸ ਵਗੈਰਾ ਨੂੰ ਜਰੂਰ ਸ਼ੇਅਰ ਕਰਦੇ ਰਹੋ ਜੀ। ਐਦਾਂ ਦੀਆਂ ਚੀਜ਼ਾਂ, ਐਦਾਂ ਦੀ ਵੈਰਾਈਟੀ ਰੋਜ਼ ਨਵੀਂ ਤੋਂ ਨਵੀਂ ਲੈ ਕੇ ਆਵਾਂਗੇ। 2.5 ਮੀਟਰ ਲੈਂਥ ਦੀਆਂ ਸ਼ਰਟਾਂ ਨੇ, ਮੈਚਿੰਗ ਬਾਟਮਸ ਆਣਗੀਆਂ ਤੇ ਪਿਓਰ ਸ਼ਿਫੋਨ ਦੇ ਦੁਪੱਟਾਸ ਰਹਿਣਗੇ ਜੀ। 3 ਟੂ 4 ਸਾਡੇ ਲੱਕੀ ਕਸਟਮਰਸ ਨਿਕਲੇ ਸੀਗੇ ਜਿਨ੍ਹਾਂ ਕੋਲ 100 ਪਲੱਸ ਕਮੈਂਟਸ ਦੇ ਗਿਫਟਸ ਵਗੈਰਾ ਪਹੁੰਚੇ ਹੈ। ਤੁਸੀਂ ਵੀ ਜੇ ਗਿਫਟ ਲੈਣਾ ਹੈ ਤਾਂ ਤੁਸੀਂ ਸਕਰੀਨਸ਼ਾਟ ਸਾਨੂੰ ਸ਼ੇਅਰ ਕਰੋ ਤੇ ਕਮੈਂਟਸ ਵਗੈਰਾ ਪੂਰੇ ਕਰਕੇ ਆਪਣੇ ਗਿਫਟਸ ਲੈ ਸਕਦੇ ਹੋ ਜੀ। ਕਲਰਸ ਦੇਖੋ ਕਿੰਨੇ ਪਿਆਰੇ ਨੇ, 2.5 ਮੀਟਰ ਲੈਂਥ ਦੀ ਸ਼ਰਟ ਦੇ ਨਾਲ ਹੈ ਤੇ ਦੁਪੱਟੇ ਪਿਓਰ ਖੁੱਲੇ ਸ਼ਿਫੋਨ ਦੇ ਦੁਪੱਟੇ ਦੇ ਨਾਲ ਆਰਟੀਕਲ ਰਹਿਣਗੇ ਜੀ ਸਾਰੇ। ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਬਹੁਤ ਪਸੰਦ ਆਏਗੀ। ਕਲੈਕਸ਼ਨ ਬਹੁਤ ਸਾਰੀ ਸੀਗੀ, ਤਾਂ ਹੀ ਥੋੜਾ ਸਪੀਡ ਅਪ ਕਰਕੇ ਪੀਸਿਸ ਦਿਖਾਏ ਹੈ। ਜਿਹੜੇ ਵੀ ਪੀਸ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਮਾਰਕ ਕਰਕੇ ਸੈਂਡ ਕਰੋ ਤੇ ਜਲਦੀ ਤੋਂ ਜਲਦੀ ਆਪਣੇ ਆਰਡਰਸ ਪਲੇਸ ਕਰ ਸਕਦੇ ਹੋ। ਤੇ ਕਈ ਵਾਰ ਕੋਈ ਪੀਸ ਤੁਹਾਡਾ ਮਿਸ ਹੋ ਜਾਂਦਾ ਹੈ ਜਾਂ ਸੇਲ ਹੋ ਜਾਂਦਾ ਹੈ, ਤਾਂ ਸੈਕਿੰਡ ਪੀਸ ਜ਼ਰੂਰ ਆਪਸ਼ਨ 'ਚ ਰੱਖਿਓ, ਕਿਉਂਕਿ ਐਦਾਂ ਦੀ ਕਲੈਕਸ਼ਨ, ਐਦਾਂ ਦੇ ਪ੍ਰਾਈਸਿਸ ਘੱਟ ਵੱਧ ਹੀ ਆਉਂਦੇ ਹੁੰਦੇ ਆ। ਐਦਾਂ ਦੀਆਂ ਆਫਰਸ ਬਹੁਤ ਜੈਨੂਇਨ ਪ੍ਰਾਈਸ ਦੇ ਉੱਪਰ ਹਰ ਕਿਸੇ ਕੋਲ ਘੱਟ ਵੱਧ ਹੀ ਮਿਲਦੀ ਹੁੰਦੀ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।